ਹੈ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਮੈਂ ਇੰਟਰਨੈਸ਼ਨਲ ਕੋਆਰਡੀਨੇਟਰ ਹਾਂ। ਅੱਜ ਅਸੀਂ ਕਮਿਸ਼ਨਰ ਆਫ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਨੂੰ ਮਿਲੇ ਹਾਂ। ਉਹਨਾਂ ਨੂੰ ਅੱਜ ਦਾ ਮਿਲਣ ਦਾ ਸਾਡਾ ਮਕਸਦ ਸੀਗਾ ਕਿ ਚੌਦਾਂ ਫਰਵਰੀ ਨੂੰ ਇੱਕ ਫਿਲਮ ਓਏ ਭੋਲੇ ਓਏ ਜਿਹੜੀ ਉਹ ਰਿਲੀਜ਼ ਹੋਈ ਆ, ਉਹਦੇ ਵਿੱਚ ਫਿਲਮ ਦੇ ਡਾਇਰੈਕਟਰ ਨੇ ਇੱਕ ਬਹੁਤ ਹੀ ਘਟੀਆ ਕਰਤੂਤ ਕੀਤੀ, ਘਟੀਆ ਹਰਕਤ ਕਰਕੇ ਸਾਡੇ ਧਰਮ ਨੂੰ ਟਾਰਗੇਟ ਕੀਤਾ, ਪ੍ਰਭੂ ਯਿਸੂ ਮਸੀਹ ਨੂੰ ਮੰਨਣ ਵਾਲੇ ਲੋਕਾਂ ਨੂੰ ਔਰ ਉਹਦੇ ਪੈਰੋਕਾਰਾਂ ਨੂੰ ਟਾਰਗੇਟ ਕੀਤਾ ਵਾ। ਉਹ ਉਹਦੇ ਸਬੰਧ ਦੇ ਵਿੱਚ ਅਸੀਂ ਇੱਥੇ ਮਿਲ ਕੇ ਉਹਨਾਂ ਨੂੰ ਦਰਖਾਸਤ ਦਿੱਤੀ ਆ ਕਿ ਇਹ ਜਿਹੜਾ ਪ੍ਰੋਡਿਊਸਰ ਆ ਔਰ ਫਿਲਮ ਦਾ ਹੀਰੋ ਆ ਔਰ ਜਿੰਨੇ ਵੀ ਉਸ ਸੀਨ ਦੇ ਵਿੱਚ ਜਿਹਦੇ ਵਿੱਚ ਉਹਨਾਂ ਨੇ ਸਾਡੇ ਧਰਮ ਦੀ ਜੋ ਵੀ ਰੀਤੀ ਰਿਵਾਜਾਂ ਸੀਗੀਆਂ ਉਹਨਾਂ ਨੂੰ ਲੈ ਕੇ ਉਹਨਾਂ ਨੇ ਮਖੌਲ ਉਡਾਇਆ ਵਾ ਔਰ ਨਾਲ ਦੀ ਨਾਲ ਪੰਜਾਬ ਦੇ ਵਿੱਚ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਦੇ ਲਈ, ਦੂਜੇ ਧਰਮਾਂ ਦੇ ਲੋਕਾਂ ਦੇ ਵਿੱਚ ਭਰਮ ਪੈਦਾ ਕਰਨ ਦੇ ਲਈ ਮਸੀਹ ਸਮਾਜ ਨੂੰ ਟਾਰਗੇਟ ਕੀਤਾ ਵਾ, ਤਾਂ ਕਿ ਦੂਜੇ ਧਰਮ ਜਿਹੜੇ ਨੇ ਪੰਜਾਬ ਦੇ ਵਿੱਚ ਉਹ ਮਸੀਹ ਧਰਮ ਦੇ ਨਾਲ ਲੜਾਈ ਲੈਣ ਔਰ ਇਹਨਾਂ ਦੇ ਧਾਰਮਿਕ ਰੀਤੀ ਰਿਵਾਜਾਂ ਨੂੰ ਉਹ ਲੋਕ ਸ਼ੱਕ ਦੀ ਨਿਗਾਹ ਨਾਲ ਵੇਖਣ। ਔਰ ਇਹ ਕੋਸ਼ਿਸ਼ ਕੀਤੀ ਗਈ ਆ ਕਿ ਪੰਜਾਬ ਦੇ ਵਿੱਚ ਜੋ ਮਸੀਹ ਭਾਈਚਾਰਾ ਹਮੇਸ਼ਾ ਸ਼ਾਂਤੀ ਨੂੰ ਪਸੰਦ ਕਰਦਾ ਵਾ, ਉਹਦੀ ਸ਼ਾਂਤੀ ਭੰਗ ਕਰ ਦਿੱਤੀ ਜਾਵੇ ਔਰ ਪੰਜਾਬ ਦੇ ਵਿੱਚ ਮਸੀਹ ਧਰਮ ਨੂੰ, ਮਸੀਹ ਧਰਮ ਧਾਰਮਿਕ ਆਗੂਆਂ ਨੂੰ ਟਾਰਗੇਟ ਕਰਕੇ ਇਹ ਫਿਲਮ ਦੇ ਲੋਕ ਜਿਹੜੇ ਨੇ ਉਹ ਇਹ ਦੱਸਣਾ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਸਾਡਾ ਕੋਈ ਸਥਾਨ ਨਹੀਂ ਆ। ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ ਵਾ, ਉਹਨਾਂ ਘਟਨਾਵਾਂ ਨੂੰ ਮੱਦੇਨਜ਼ਰ ਵੇਖਦਿਆਂ ਸਾਡੇ ਮਸੀਹ ਭਾਈਚਾਰੇ ਨੇ ਤੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੇ ਇਹਦੇ ਖਿਲਾਫ ਜਿਹੜਾ ਖੜਨ ਦਾ ਫੈਸਲਾ ਕੀਤਾ ਵਾ। ਕਿਉਂ? ਕਿਉਂਕਿ ਇਸ ਦੇ ਨਾਲ ਪੰਜਾਬ ਦੀ ਸ਼ਾਂਤੀ ਜਿਹੜੀ ਆ ਉਹ ਭੰਗ ਹੋਣੀ ਆ। ਇਸ ਲਈ ਅੱਜ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਆ ਤਾਂ ਕਿ ਇਸ ਜਿਹੜੀ ਫਿਲਮ ਆ ਇਹਨੂੰ ਉੱਤੇ ਬੈਨ ਕੀਤਾ ਜਾਵੇ ਔਰ ਇਹਦੇ ਜਿਹੜੇ ਡਾਇਰੈਕਟਰ, ਪ੍ਰੋਡਿਊਸਰ ਅਤੇ ਫਿਲਮ ਦੇ ਹੀਰੋ ਨੇ ਉਹਨਾਂ ਦੇ ਖਿਲਾਫ ਢੁਕਵੀਂ ਕਾਰਵਾਈ ਕਰਕੇ ਪੰਜਾਬ ਦੇ ਮਸੀਹ ਲੋਕਾਂ ਨੂੰ ਇਹਦਾ ਜਿਹੜਾ ਫਾਇਦਾ ਪਹੁੰਚਾਇਆ ਜਾਵੇ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਇਹੋ ਜਿਹੇ ਜਿਹੜਾ ਕੰਮ ਆ ਉਹ ਅੱਗੇ ਤੇ ਨਹੀਂ ਕਰਨਾ ਔਰ ਸਾਨੂੰ ਇਨਸਾਫ ਮਿਲ ਸਕੇ। ਇਸ ਲਈ ਅੱਜ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਹਾਂ।
ਸਭ ਨੂੰ ਜੈ ਮਸੀਹ ਕੀ। ਮੇਰਾ ਨਾਮ ਡਾਕਟਰ ਲੂਕਸ ਮਸੀਹ ਆ ਔਰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਮੈਂ ਜਨਰਲ ਸੈਕਟਰੀ ਪੰਜਾਬ ਤੋਂ। ਲਗਾਤਾਰ ਜਿਹੜੀਆਂ ਗਤੀਵਿਧੀਆਂ ਕ੍ਰਿਸਚਨ ਭਾਈਚਾਰੇ ਦੇ ਖਿਲਾਫ ਚੱਲਦੀਆਂ ਰਹਿੰਦੀਆਂ ਔਰ ਉਹਨਾਂ ਦਾ ਜਵਾਬ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਡਟ ਕੇ ਦਿੰਦੀ ਰਹਿੰਦੀ ਆ ਔਰ ਜਿੱਥੇ ਲੋੜ ਪੈਂਦੀ ਆ ਉੱਥੇ ਕਾਰਵਾਈ ਕਰਾਉਣ ਅਸੀਂ ਪਹੁੰਚਦੇ ਆ। ਅੱਜ ਅਸੀਂ ਪਹੁੰਚੇ ਆ ਕਮਿਸ਼ਨਰ ਸਾਹਿਬ ਅੰਮ੍ਰਿਤਸਰ ਦੇ ਕੋਲ। ਸੋਲਾਂ ਤਰੀਕ ਨੂੰ, ਸੋਲਾਂ ਦੋ ਚੌਵੀ ਨੂੰ ਇੱਕ ਫਿਲਮ ਰਿਲੀਜ਼ ਹੋਈ ਆ ਓਏ ਭੋਲੇ ਓਏ, ਜਿਹਦੇ ਡਾਇਰੈਕਟਰ ਨੇ ਵਰਿੰਦਰ ਰਾਮਗੜੀਆ ਜੀ। ਔਰ ਉਸ ਫਿਲਮ ਦੇ ਵਿੱਚ ਜਿਹੜਾ ਇੱਕ ਚੀਜ਼ ਇਹਨਾਂ ਨੇ ਕੀਤੀ ਆ, ਬਿਲਕੁਲ ਮਸੀਹ ਭਾਈਚਾਰੇ ਨੂੰ ਇਹਨਾਂ ਨੇ ਟਾਰਗੇਟ ਕੀਤਾ ਆ। ਡਿੱਟੋ ਇਹਨੇ ਜਿਸ ਤਰ੍ਹਾਂ ਸਾਡੇ ਭਾਈਚਾਰੇ ਦੇ ਸਮਾਗਮ ਹੁੰਦੇ ਆ, ਉਸ ਤਰ੍ਹਾਂ ਹੀ ਇਹਨਾਂ ਨੇ ਸਟੇਜ ਬਣਾਈ ਆ, ਉਸ ਤਰ੍ਹਾਂ ਹੀ ਉਹਦੇ ਉੱਤੇ ਜਿਸ ਤਰ੍ਹਾਂ ਸਾਡੇ ਪ੍ਰੀਸਟ ਦੁਖੀਆਂ ਤੇ ਲਾਚਾਰਾਂ ਤੇ ਪ੍ਰੇਅਰ ਕਰਦੇ ਆ, ਉਸ ਤਰ੍ਹਾਂ ਇਹਨਾਂ ਨੇ ਲਾਈਨ ਲਗਾ ਕੇ ਬਿਲਕੁਲ ਕਾਪੀ ਕੀਤੀ ਆ। ਔਰ ਕਾਪੀ ਕਰਕੇ ਅੱਗੇ ਵੀ ਸਾਡੇ ਭਾਈਚਾਰੇ ਤੇ ਇਲਜ਼ਾਮ ਲੱਗਦੇ ਆ ਕਿ ਪੈਸੇ ਦਿੰਦੇ ਆ, ਉਸੇ ਹੀ ਪੁਆਇੰਟ ਨੂੰ ਇਹਨਾਂ ਨੇ ਫੜ ਕੇ ਲਾਈਨ ਲਾ ਕੇ ਕਿਹਾ ਕਿ ਉਹ ਤੁਸੀਂ ਦੇਖੋਗੇ ਉਹਦੇ ਵਿੱਚ ਸਾਫ਼ ਲਫ਼ਜ਼ਾਂ ਦੇ ਵਿੱਚ ਕਿਹਾ ਵੀ ਕਿੰਨੇ ਪੈਸੇ ਮਿਲਦੇ ਆ। ਅੱਗੋਂ ਇੱਕ ਬੰਦਾ ਬੋਲਦਾ ਆ ਕਿ ਹਜ਼ਾਰ ਰੁਪਈਆ ਮਿਲਦਾ, ਔਰ ਦੂਸਰਾ ਕਹਿੰਦਾ ਤੈਨੂੰ ਮੈਂ ਪੰਜ ਹਜ਼ਾਰ ਰੁਪਈਆ ਲੈ ਕੇ ਦਿਖਾਵਾਂਗਾ। ਔਰ ਉਹ ਜਿਹੜਾ ਇਹਨਾਂ ਨੇ ਇੱਕ ਪਾਤਰ ਤਿਆਰ ਕੀਤਾ ਪ੍ਰੀਸਟ ਦੇ ਰੂਪ ਦੇ ਵਿੱਚ, ਔਰ ਉਹ ਜਿਹੜਾ ਇਹਨਾਂ ਦਾ ਅਦਾਕਾਰ ਆ ਉਹਦੇ ਮੋਢਿਆਂ ਤੇ ਚੜ੍ਹ ਲੈਂਦਾ, ਫਿਰ ਉਹਨੂੰ ਥੱਲੇ ਸੁੱਟ ਲੈਂਦਾ, ਉਹਦੇ ਨਾਲ ਇੰਨੀ ਕੁ ਜ਼ਿਆਦਾ ਬਦਸਲੂਕੀ ਕਰਦਾ। ਔਰ ਇਹ ਦਰਸਾਇਆ ਗਿਆ ਕਿ ਮਸੀਹ ਭਾਈਚਾਰੇ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ। ਮੈਂ ਖੁੱਲੇ ਸ਼ਬਦਾਂ ਦੇ ਵਿੱਚ ਉਹ ਵਾਰਨਿੰਗ ਦਿੰਦਾ ਅਦਾਕਾਰ ਨੂੰ, ਡਾਇਰੈਕਟਰ ਨੂੰ ਔਰ ਉਹਦੇ ਰਾਈਟਰ ਨੂੰ ਕਿ ਬੰਦੇ ਦੇ ਪੁੱਤ ਬਣ ਜਾਓ। ਲਗਾਤਾਰ ਇਸ ਤਰ੍ਹਾਂ ਦੀਆਂ ਜਿਹੜੀਆਂ ਗਤੀਵਿਧੀਆਂ ਕਰਕੇ ਤੁਸੀਂ ਸਾਡੇ ਸੂਬੇ ਦਾ, ਸਾਡੇ ਦੇਸ਼ ਦਾ ਜਿਹੜਾ ਮਾਹੌਲ ਖਰਾਬ ਕਰਨਾ ਚਾਹੁੰਦੇ ਜੇ, ਇਹ ਅਸੀਂ ਕਦੀ ਵੀ ਨਹੀਂ ਹੋਣ ਦੇਣਾ। ਇਸੇ ਕਰਕੇ ਅਸੀਂ ਪ੍ਰਸ਼ਾਸਨ ਦੇ ਕੋਲ ਆਏ ਹਾਂ ਔਰ ਅੱਜ ਅਸੀਂ ਮੰਗ ਪੱਤਰ ਦੇ ਰੂਪ ਦੇ ਵਿੱਚ ਇੱਕ ਦਰਖਾਸਤ ਦਿੱਤੀ ਆ ਕਿ ਜਲਦ ਤੋਂ ਜਲਦ ਇਹ ਫਿਲਮ ਦੇ ਉੱਤੇ ਕਾਰਵਾਈ ਹੋਵੇ, ਇਹ ਡਾਇਰੈਕਟਰ, ਅਦਾਕਾਰ ਔਰ ਰਾਈਟਰ ਦੇ ਉੱਤੇ ਜਿਹੜੀ ਆ ਕਾਰਵਾਈ ਹੋਵੇ। ਅਗਰ ਨਹੀਂ ਹੋਈ, ਅਸੀਂ ਜਿਹੜੇ ਚੈਨਲ ਹੈਗੇ ਆ ਜਾਂ ਜਿੱਥੇ ਸਿਨੇਮਾ, ਜਿੱਥੇ ਫਿਲਮਾਂ ਇਹ ਲੱਗੀਆਂ ਹੋਈਆਂ, ਉਹਨਾਂ ਦਾ ਘਿਰਾਵ ਕਰਾਂਗੇ। ਅਗਰ ਉਸ ਤੋਂ ਬਾਅਦ ਵੀ ਪ੍ਰਸ਼ਾਸਨ ਕੋਈ ਨਹੀਂ ਇਹਨਾਂ ਤੇ ਐਕਸ਼ਨ ਲੈਂਦਾ ਤੇ ਅਸੀਂ ਸਾਡੇ ਸ਼ਹਿਰ ਦਾ ਜਿਹੜਾ ਹਾਰਟ ਆ ਉਹ ਪੁਲ ਭੰਡਾਰੀ ਪੁਲ ਮੰਨਿਆ ਜਾਂਦਾ, ਅਸੀਂ ਉੱਥੇ ਵੱਡੀ ਗਿਣਤੀ ਦੇ ਵਿੱਚ ਜਾ ਕੇ ਜਾਮ ਕਰਾਂਗੇ ਔਰ ਪੂਰਾ ਮਸੀਹ ਚਾਈ ਭਾਈਚਾਰਾ ਜਿਹੜਾ ਵਾ ਉਹ ਸਾਡੇ ਨਾਲ ਹੋਊਗਾ। ਦੇਖੋ, ਕੁਝ ਚੀਜ਼ਾਂ ਅਸੀਂ ਵੀ ਬਰੀਕੀ ਦੇ ਨਾਲ ਵੇਖਣੀਆਂ ਸੀਗੀਆਂ, ਉਹ ਬਰੀਕੀ ਦੇ ਨਾਲ ਟੇਲਰ ਦੇ ਵਿੱਚ ਕਿਸੇ ਵੇਲੇ ਇਹ ਹੁੰਦਾ ਕਿ ਉਹ ਚੀਜ਼ਾਂ ਨਹੀਂ ਪੇਸ਼ ਕੀਤੀਆਂ ਜਾਂਦੀਆਂ। ਹੁਣ ਅਸੀਂ ਚੰਗੀ ਤਰ੍ਹਾਂ ਮੂਵੀ ਖੁਦ ਅਸੀਂ ਆਪ ਦੇਖ ਕੇ ਆਏ ਹਾਂ ਔਰ ਉਹਦੇ ਵਿੱਚ ਸਾਡੇ ਮਨਾਂ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਆ ਔਰ ਭਾਈਚਾਰੇ ਦੇ ਲਗਾਤਾਰ ਇਧਰੋਂ ਉਧਰੋਂ ਫੋਨ ਆ ਰਹੇ ਆ, ਈਵਨ then ਕਿ ਫੋਰਨ ਤੋਂ ਵੀ ਫੋਨ ਆ ਰਹੇ ਆ। ਇਸ ਕਰਕੇ ਅਸੀਂ ਇਸ ਪ੍ਰਦਰਸ਼ਨ ਨੂੰ ਹੋਰ ਜ਼ਿਆਦਾ ਤਿੱਖਾ ਕਰਨ ਜਾ ਰਹੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ, ਜੇਕਰ ਕਾਰਵਾਈ ਨਾ ਹੋਈ ਤਾਂ।